ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੈ ਸਵਾਰਿਆ।
ਤੇ ਅੰਦਰੋਂ ਮੋਹ ਕਾਹਦੇ ਗਏ? ਬਾਹਰੋਂ ਮੋਹ ਜੋਗੀ ਤੋੜ ਲੈਂਦੇ ਤੇ ਅਸੀਂ ਛੱਡਤਾ ਜੀ ਸਭ ਕੁਝ। ਸੰਤ ਛੱਡ ਕੇ ਡੇਰੇ ਬਣਾ ਲੈਂਦੇ ਤੇ ਘਰ-ਬਾਰ ਛੱਡ ਕੇ, ਮੋਹ ਨਹੀਂ ਜੀ ਹੈ। ਕਹਿੰਦੇ ਅੰਦਰੋਂ ਤੋੜੋ, ਅੰਦਰੋਂ ਤੋੜੋ, ਬਾਹਰੋਂ ਕਾਹਤੇ ਤੋੜਦੇ ਹੋ? ਜੇ ਅੰਦਰੋਂ ਮੋਹ ਟੁੱਟਿਆ ਹੋਵੇ ਤਾਂ ਡੇਰਾ ਨਹੀਂ ਬਣਾਉਂਦਾ। ਫਿਰ ਡੇਰੇ ਦਾ ਫਿਰ ਓਡਾ ਹੀ ਬਣ ਗਿਆ ਕੰਮ। ਆਪਣੇ ਚੇਲੇ ਬਣ ਕੇ ਫਿਰ ਉਹਨਾਂ ਨਾਲ ਮੋਹ ਹੋ ਗਿਆ, ਮਾਇਆ ਨਾਲ ਮੋਹ ਰਹਿੰਦਾ ਹੀ ਹੈ। ਅੰਦਰੋਂ ਜਨ ਕਾ ਮੋਹ ਟੁੱਟਾ, ਜੇ ਅੰਦਰੋਂ ਟੁੱਟਿਆ ਹੈ ਚਾਹੇ ਫਿਰ ਆਪਣੇ ਘਰੇ ਰਹਿੰਦਾ, ਅੰਦਰੋਂ ਤੋੜਨਾ ਫਿਰ ਰਹੇ ਕਿਤੇ। ਮਾਇਆ ਨਹੀਂ ਤਿਆਗੀ ਜਾ ਸਕਦੀ। ਮਾਇਆ ਤਿਆਗੀ ਜਾ ਮਾਇਆ ਤਾਂ ਮਰ ਕੇ ਨਹੀਂ ਤਿਆਗ ਹੁੰਦੀ, ਜਿਉਂਦੇ ਨੇ ਕੀ ਤਿਆਗਣੀ? ਤਿਆਗੂ ਤਾਂ ਜਿਉਂਦਾ ਹੀ ਤਿਆਗੂਗਾ, ਫਿਰ ਉਹਦੀ ਤਿਆਗੀ ਹੋਈ ਹੈ। ਜਿਹਨੇ ਜਿਉਂਦਾ ਨਹੀਂ ਤਿਆਗੀ, ਮਰੇ ਤੇ ਨਹੀਂ ਤਿਆਗ ਹੁੰਦੀ। ਮਰਿਆ ਤਾਂ ਨਾ ਤਿਆਗ ਸਕਦਾ ਨਾ ਪ੍ਰਾਪਤ ਕਰ ਸਕਦਾ। ਘਾਟਾ ਵਾਧਾ ਜੀਵਨ ਵਿੱਚ ਹੀ ਹੈ, ਘਾਟਾ ਵਾਧਾ ਜੀਵਨ 'ਚ ਹੈ।
ਬਹੁਤ ਵੱਡਾ ਸੰਸਾਰ।
ਚਾਹੇ ਬਹੁਤ ਜ਼ਿਆਦਾ ਵਧਾ ਲਵੇ, ਚਾਹੇ ਤਿਆਗ ਦੇਵੇ, ਕੁਝ ਕਰ ਲਵੇ।
ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੈ ਸਵਾਰਿਆ।
ਇਹ ਸਮਝ ਲਓ ਸ਼ਬਦ ਜਿਹੜਾ ਉਪਦੇਸ਼ ਹੈ ਗੁਰਬਾਣੀ ਦਾ, ਉਹਨਾਂ ਦਾ ਕੁਝ ਸਿਮਰ ਗਿਆ ਜਿਨ੍ਹਾਂ ਦਾ ਅੰਦਰੋਂ ਮੋਹ ਟੁੱਟ ਗਿਆ। ਗੁਰਬਾਣੀ ਨੇ ਉਹਨਾਂ ਲੋਕਾਂ ਦਾ ਕੁਝ ਸਮਾਰਿਆ, ਉਹਨਾਂ ਨੇ ਕੁਝ ਖੱਟ ਲਿਆ ਸਿੱਖਾਂ ਨੇ, ਜਿਨ੍ਹਾਂ ਦਾ ਮੋਹ ਘਟ ਗਿਆ ਜਾਂ ਟੁੱਟ ਗਿਆ, ਖਤਮ ਹੋ ਗਿਆ। ਜਿਨ੍ਹਾਂ ਦਾ ਮੋਹ ਘਟ ਰਿਹਾ ਹੈ ਗੁਰਬਾਣੀ ਨਾਲ, ਉਹ ਤਾਂ ਸਿੱਖ ਬਣ ਰਹੇ ਨੇ, ਬਾਕੀ ਕੱਖ ਵੀ ਨਹੀਂ ਕਿਸੇ ਦੇ ਫਰਕ ਪੈ ਰਿਹਾ। ਇਹ ਭੁਲੇਖਾ ਕੱਢ ਦੇਣ, ਸਾਫ਼ ਗੱਲ ਹੈ। ਉਹਨਾਂ ਦਾ ਤਾਂ ਸਵਾਰ ਤਾਂ ਕੋਈ ਸ਼ਬਦ ਨੇ ਗੁਰਬਾਣੀ ਨੇ। ਜਿਨ੍ਹਾਂ ਦਾ ਮੋਹ ਨਹੀਂ ਟੁੱਟ ਰਿਹਾ ਗੁਰਬਾਣੀ ਨਾਲ, ਮਾਇਆ ਹੋਰ ਮੰਗਦੇ ਨੇ, ਉਹਨਾਂ ਦਾ ਤਾਂ ਕੱਖ ਵੀ ਨਹੀਂ ਸਮਰਿਆ। ਉਹ ਤਾਂ ਹੋਰ ਮੰਗ ਰਹੇ ਨੇ, ਮੰਗੇ ਦਮਾ ਦਮ, ਮਾਇਆ ਮਨੋਂ ਨਾ ਵਿਸਰੇ। ਉਹਨਾਂ ਦਾ ਉਪਦੇਸ਼ ਨੇ ਕੀ ਸਮਾਰਿਆ? ਉਹ ਸਮਝ ਲਓ ਦੁੱਧ ਫਟ ਗਿਆ, ਵਿਗੜ ਗਿਆ। ਬਈ ਜਿਹੜਾ ਨਹੀਂ ਸ਼ਬਦ ਜਿਹਨੂੰ ਜਿੰਨਾ ਚਿਰ ਉਪਦੇਸ਼ ਸੁਣਿਆ ਗੁਰਬਾਣੀ ਦਾ, ਉਹ ਆਪਾਂ ਨੂੰ ਆਸ ਆ ਵੀ ਸ਼ਾਇਦ ਬਈ ਉਪਦੇਸ਼ ਸੁਣ ਕੇ ਇਹਦੀ ਬਿਮਾਰੀ ਠੀਕ ਹੋ ਜਾਵੇ। ਪਰ ਜਿੱਥੇ ਡਾਕਟਰ ਵੀ ਜਵਾਬ ਦੇ ਦੇਣ, ਆਖਰੀ ਹਸਪਤਾਲ ਜਿਹੜਾ ਸਭ ਤੋਂ ਵੱਡਾ ਹੋਵੇ, ਉੱਥੇ ਹੀ ਮਰੀਜ਼ ਨੂੰ ਜਵਾਬ ਮਿਲ ਜਾਵੇ ਵੀ ਇਹਦਾ ਨਹੀਂ ਕੋਈ ਸਮਝ ਸਕਦਾ। ਜਿਹੜਾ ਗੁਰਬਾਣੀ ਨਾਲ ਨਹੀਂ ਜਿਹਦਾ ਮੋਹ ਟੁੱਟਿਆ, ਉਹਨੂੰ ਫਿਰ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਲੈ ਜਾਓ ਇਹਨੂੰ ਘਰ ਨੂੰ, ਇਹ ਮਰੀਜ਼ ਨੂੰ ਘਰ ਨੂੰ ਲੈ ਜਾਓ, ਇਹਦਾ ਕੋਈ ਇਲਾਜ ਨਹੀਂ। ਜਿਹਦਾ ਗੁਰਮਤਿ ਨਾਲ ਮੋਹ ਨਹੀਂ ਨਾ ਟੁੱਟਿਆ ਗੁਰਮਤਿ ਸੁਣ ਕੇ, ਉਹਦਾ ਕੋਈ ਇਲਾਜ ਨਹੀਂ। ਉਹਦਾ ਅਗਲੇ ਜਨਮ ਵਿੱਚ ਦੇਖੂਗਾ ਫਿਰ ਕੀ ਹੁੰਦਾ। ਇਹ ਜਨਮ 'ਚ ਉਹਦਾ ਕੋਈ ਇਲਾਜ ਨਹੀਂ। ਮੱਥਾ ਟੇਕ ਕੇ ਗੁਰਦੁਆਰੇ ਜਾਵੇ ਜਾਂ ਨਾ ਜਾਵੇ, ਜ਼ਿਆਦਾ ਮੱਥਾ ਰਗੜੇ ਤੇ ਉਹਨੂੰ ਜ਼ਿਆਦਾ ਨਹੀਂ ਮਾਇਆ ਮਿਲਣੀ, ਇਹ ਭੁਲੇਖੇ 'ਚ ਨਾ ਰਹੇ।
ਜੋ ਮਰਜ਼ੀ ਕਰ ਕਰਦਾ ਰਹੇ, ਸਿੱਖੀ ਸਿੱਖੀ ਵਾਲੀ ਗੱਲ ਉਹਦੇ ਕੋਲ ਹੋਣੀ ਹੋਣੀ ਹੈ।
ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ।
ਕਹੇ ਨਾਨਕ ਇਹੋ ਆਨੰਦ, ਨਾਨਕ ਕਹਿੰਦਾ ਅਸਲ ਦੇ ਵਿੱਚ ਇਹੀ ਆਨੰਦ ਹੈ। ਅੰਦਰੋਂ ਜਿਹਨਾਂ ਦਾ ਮੋਹ ਟੁੱਟਾ, ਜਿਹਨਾਂ ਦਾ ਅੰਦਰੋਂ ਮੋਹ ਟੁੱਟ ਗਿਆ, ਉਹ ਆਨੰਦ ਹੁੰਦੇ ਨੇ। ਤਿਨ ਕਾ ਸ਼ਬਦ ਸੱਚੇ ਉਹਨਾਂ ਦਾ ਸਮਝੋ ਸਿਮਰ ਗਿਆ ਸਭ ਕੁਝ, ਉਹਨਾਂ ਦਾ ਉਹਨਾਂ ਨੂੰ ਆਨੰਦ ਆ ਗਿਆ।
ਸਵਾਰਿਆ।
ਸਭ ਕੁਝ ਸਿਮਰੇ ਤੇ ਬਿਨਾ, ਪਰਲੋਕ ਸਿਮਰੇ, ਲੋਕ ਪਰਲੋਕ ਸਿਮਰੇ ਬਿਨਾ ਆਨੰਦ ਨਹੀਂ ਹੁੰਦਾ। ਜਿਹਦਾ ਆਪਣਾ ਕੰਮ ਮੁੱਕ ਲਿਆ ਉਹਦਾ ਆਨੰਦ ਹੁੰਦਾ। ਕੰਮ ਵਿਚਾਲੇ ਪਿਆ ਆਨੰਦ ਕਾਹਦਾ?